ਮੈਂ ਜਾਖੜ ਸਾਹਿਬ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਪਿਛਲੇ ਤਕਰੀਬਨ ਇੱਕ ਹਫ਼ਤੇ 10 ਦਿਨ ਤੋਂ ਕਿਸਾਨ ਪੰਜਾਬ ਹਰਿਆਣਾ ਦੇ ਬਾਰਡਰ ਤੇ ਬੈਠੇ ਆ। ਤੁਹਾਡੀ ਹਰਿਆਣਾ ਭਾਜਪਾ ਸਰਕਾਰ ਨੇ ਜਿਸ ਤਰੀਕੇ ਨਾਲ ਅਤਿਆਚਾਰ ਕੀਤਾ ਕਿਸਾਨਾਂ ਤੇ, ਫਾਇਰ ਮਾਰੇ ਗਏ, ਡਰੋਨਾਂ ਦੇ ਰਾਹੀਂ ਉਹਨਾਂ ਤੇ ਜਿਸ ਤਰੀਕੇ ਨਾਲ ਗੋਲੀਬਾਰੀ ਕੀਤੀ ਗਈ, ਕਈ ਲੋਕ ਉਹਦੇ 'ਚ ਜ਼ਖਮੀ ਹੋਏ, ਉਹਦੇ ਤੇ ਤੁਹਾਡੀ ਜ਼ੁਬਾਨ ਨਹੀਂ ਖੁੱਲੀ। ਔਰ ਤੁਸੀਂ ਉਸ ਦਿਨ ਵੀ ਨਹੀਂ ਬੋਲੇ ਜਦੋਂ ਪੰਜਾਬ ਔਰ ਹਰਿਆਣੇ ਦੇ ਬਾਰਡਰ ਨੂੰ ਇਸ ਤਰੀਕੇ ਨਾਲ ਬਣਾਤਾ ਜਿਵੇਂ ਭਾਰਤ ਔਰ ਪਾਕਿਸਤਾਨ ਦਾ ਬਾਰਡਰ ਹੋਵੇ। ਤੁਹਾਡੀ ਜ਼ੁਬਾਨ ਤੇ ਇੱਕ ਸ਼ਬਦ ਨਹੀਂ ਆਇਆ। ਪੰਜਾਬ ਦੇ ਮੁੱਖ ਮੰਤਰੀ ਜਾਖੜ ਸਾਹਿਬ ਇੱਕ ਜ਼ਿੰਮੇਵਾਰ ਆਗੂ ਹੋਣ ਦੇ ਨਾਤੇ ਆਪਣੇ ਕਿਸਾਨਾਂ ਦੇ ਨਾਲ ਖੜੇ ਆ ਔਰ ਇਹ ਕੋਸ਼ਿਸ਼ ਕੀਤੀ ਉਹਨਾਂ ਨੇ ਲਗਾਤਾਰ ਕਿ ਪੰਜਾਬ ਔਰ ਦੇਸ਼ ਦੇ ਕਿਸਾਨਾਂ ਦੀਆਂ ਜਾਇਜ਼ ਮੰਗਾਂ ਜਿਹੜੀਆਂ ਆ, ਉਹ ਭਾਰਤ ਸਰਕਾਰ ਮੰਨੇ। ਤੁਸੀਂ ਆਪਣਾ ਸਟੈਂਡ ਸਪਸ਼ਟ ਕਰੋ ਕਿ ਤੁਸੀਂ ਤੇ ਕਹਿੰਦੇ ਸੀ ਮੈਂ ਸਨ ਆਫ ਸੋਇਲ ਹਾਂ, ਮੈਂ ਕਿਸਾਨ ਦਾ ਪੁੱਤ ਹਾਂ। ਕੀ ਤੁਹਾਨੂੰ ਨਹੀਂ ਲੱਗਦਾ ਇਹ ਕਿਸਾਨਾਂ ਦੀਆਂ ਜਾਇਜ਼ ਮੰਗਾਂ ਔਰ ਮੋਦੀ ਸਾਹਿਬ ਨੇ ਆਪ ਕਮਿਟਮੈਂਟ ਕੀਤੀ ਹੈ? ਅੱਜ ਦੇਸ਼ 'ਚ ਤੁਹਾਡੀ ਭਾਜਪਾ ਦੀ ਸਰਕਾਰ ਹੈ, ਕਿਉਂ ਨਹੀਂ ਤੁਸੀਂ ਮੋਦੀ ਸਾਹਿਬ ਦੇ ਦਰਵਾਜ਼ੇ ਤੇ ਜਾ ਕੇ ਧਰਨਾ ਲਾਉਂਦੇ ਕਿ ਲਖੀਮਪੁਰ ਦੇ ਕਿਸਾਨਾਂ ਦੇ ਕਤਲੇਆਮ ਵਾਲੇ ਟੈਨੀ ਮਿਸ਼ਰਾ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ? ਤੁਹਾਡੀ ਕੋਈ ਜ਼ਬਾਨ ਨਹੀਂ, ਤੁਸੀਂ ਬੋਲਦੇ, ਤੁਸੀਂ ਬਣ ਜਾਓ ਵਿਚੋਲੀਏ। ਤੁਸੀਂ ਕਦੀ ਨਹੀਂ ਇਸ ਗੱਲ ਲਈ ਬੋਲੇ ਕਿ ਕੇਂਦਰ ਸਰਕਾਰ ਕਿਉਂ ਕਿਸਾਨਾਂ ਨਾਲ ਧੱਕਾ ਕਰ ਰਹੀ, ਕਿਉਂ ਨਹੀਂ ਉਹਨਾਂ ਦੀਆਂ ਵਾਜਿਬ ਮੰਗਾਂ ਮੰਨ ਰਹੀ, ਕਿ ਕਿਸਾਨਾਂ ਨੂੰ ਐਮਐਸਪੀ ਲੈਣ ਦਾ ਅਧਿਕਾਰ ਨਹੀਂ ਹੈ? ਤੋ ਜਾਖੜ ਸਾਹਿਬ, ਦੋਗਲਾ ਤੇ ਦੋਹਰਾ ਕਰੈਕਟਰ ਤੇ ਤੁਹਾਡਾ ਬੇਨਕਾਬ ਹੋਇਆ। ਸਾਨੂੰ ਕ੍ਰੈਡਿਟ ਲੈਣ ਦੀ ਕੋਈ ਇੱਛਾ ਨਹੀਂ ਗੀ। ਤੁਸੀਂ ਕ੍ਰੈਡਿਟ ਲੈ ਲਓ, ਜਾ ਕੇ ਮੋਦੀ ਸਾਹਿਬ ਦੇ ਦਰਵਾਜ਼ੇ ਤੇ ਬਹਿ ਜਾਓ ਕਿ ਕਿਸਾਨਾਂ ਦੀਆਂ ਜਾਇਜ਼ ਮੰਗਾਂ ਮੰਨ ਲਓ, ਕਿਉਂਕਿ ਤੁਸੀਂ ਤਾਂ ਹੁਣ ਭਾਜਪਾ ਦੇ ਹੀ ਪ੍ਰਧਾਨ ਹੋ। ਜੇ ਤੁਸੀਂ ਇੰਨਾ ਵੀ ਨਹੀਂ ਕਰ ਸਕਦੇ, ਤੁਸੀਂ ਕਿਸਾਨਾਂ ਦੇ ਅਤਿਆਚਾਰ ਦੇ ਖਿਲਾਫ ਨਹੀਂ ਬੋਲ ਸਕਦੇ, ਤੇ ਸ਼ੱਕ ਤੇ ਤੁਹਾਡੇ ਤੇ ਖੜਾ ਹੁੰਦਾ ਹੈ ਕਿ ਅੱਜ ਤੁਹਾਡਾ ਸਟੈਂਡ ਜਿਹੜਾ ਆ, ਉਹ ਕਿਸਾਨਾਂ ਪ੍ਰਤੀ ਨਹੀਂ ਹੈ, ਤਾਨਾਸ਼ਾਹੀ ਸਰਕਾਰ ਦਾ ਪੱਖ ਤੁਸੀਂ ਪੂਰਦੇ ਨਜ਼ਰ ਆ ਰਹੇ ਹੋ।